aam aadmi party ਦੇ ਫਰਾਰ MLA Harmeet Singh Pathanmajra ਦੇ ਖਿਲਾਫ ਬੜੀਆਂ ਮਾਮੂਲੀ ਧਾਰਾਵਾਂ ਦੇ ਤਹਿਤ ਹਰਿਆਣਾ ਪੁਲਿਸ ਨੇ ਕਰਨਾਲ ਵਿਖੇ ਮੁਕੱਦਮਾ ਦਰਜ ਕਰ ਲਿਆ। ਹਾਲਾਂਕਿ ਪਟਿਆਲਾ ਪੁਲਿਸ ਦੇ ਸੀਆਈਏ ਇੰਸਪੈਕਟਰ ਨੇ ਇਹ ਦਾਅਵਾ ਕੀਤਾ ਸੀ ਕਿ ਉੱਥੇ ਗੋਲੀਆਂ ਚੱਲੀਆਂ ਨੇ, ਗੋਲੀਆਂ ਚਲਾਈਆਂ ਗਈਆਂ ਨੇ, ਸਾਡਾ ਇੱਕ ਸਿਪਾਹੀ ਜ਼ਖਮੀ ਹੋ ਗਿਆ, ਇੱਕ ਡਰਾਈਵਰ ਜ਼ਖਮੀ ਹੋ ਗਿਆ। ਲੇਕਿਨ ਜਿਹੜੇ ਪਟਿਆਲਾ ਪੁਲਿਸ ਨੇ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਦੋਸ਼ ਲਗਾਏ ਸੀ, ਉਹਨਾਂ ਦੋਸ਼ਾਂ ਤਹਿਤ ਜਾਂ ਦਾਅਵਿਆਂ ਦੇ ਤਹਿਤ ਮੁਕੱਦਮਾ ਦਰਜ ਨਹੀਂ ਹੋਇਆ। ਸਿਰਫ ਕਰਨਾਲ ਪੁਲਿਸ ਨੇ ਇਹਨਾਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਕਿ ਹਰਮੀਤ ਸਿੰਘ ਪਠਾਨਮਾਜਰਾ ਤੇ ਉਹਦੇ ਸਾਂਢੂ ਜਾਂ ਹੋਰਾਂ ਨੇ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਪੁਲਿਸ ਦੇ ਹੱਥ ਜਿਹੜੀ ਫਾਈਲ ਸੀ, ਉਹ ਫਾਈਲ ਖੋਹ ਕੇ ਹਰਮੀਤ ਸਿੰਘ ਪਠਾਨਮਾਜਰਾ ਫਰਾਰ ਹੋ ਗਏ ਨੇ। ਉਧਰ ਪੰਜਾਬ ਪੁਲਿਸ ਨੇ ਹੁਣ ਹਰਮੀਤ ਸਿੰਘ ਪਠਾਨਮਾਜਰਾ ਨੂੰ ਫੜਨ ਵਾਸਤੇ ਪਟਿਆਲਾ ਪੁਲਿਸ ਦੇ ਨਾਲ ਨਾਲ ਪੰਜਾਬ ਪੁਲਿਸ ਦੇ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਵੀ ਡਿਊਟੀ ਤੇ ਤੈਨਾਤ ਕਰ ਦਿੱਤਾ, ਜਿਹਦੀ ਅਗਵਾਈ ਡੀਐਸਪੀ ਵਿਕਰਮਜੀਤ ਸਿੰਘ ਬਰਾੜ ਕਰ ਰਹੇ ਨੇ। ਪੂਰੀ ਖਬਰ ਆ ਕਿ ਪਟਿਆਲੇ ਦੇ ਵਿੱਚ ਜਿਹੜਾ ਹਰਮੀਤ ਸਿੰਘ ਪਠਾਨਮਾਜਰਾ, ਜਿਹੜਾ ਸ਼ਕਤੀਸ਼ਾਲੀ MLA ਸੀ ਤੇ ਹੁਣ ਕਿਵੇਂ ਖਲਨਾਇਕ ਬਣ ਗਿਆ, ਉਹਦੇ ਖਿਲਾਫ ਜਿਹੜਾ ਬਲਾਤਕਾਰ ਦਾ ਕੇਸ ਦਰਜ ਸੀ ਤੇ ਹੁਣ ਬੀਤੇ ਦਿਨ ਜਦੋਂ ਪਟਿਆਲਾ ਪੁਲਿਸ ਉਹਨਾਂ ਨੂੰ ਉਹਨਾਂ ਦੇ ਸਾਂਢੂ ਦੇ ਘਰ, ਜਿਹੜਾ ਜ਼ਿਲ੍ਹਾ ਕਰਨਾਲ ਪਿੰਡ ਡਾਬਰੀ ਵਿਖੇ ਫੜਨ ਗਏ, ਤਾਂ ਉੱਥੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਲੋਕ ਇਕੱਠੇ ਕੀਤੇ ਨੇ, ਗੋਲੀ ਚਲਾਈ ਗਈ, ਉਹ ਫਰਾਰ ਹੋ ਗਿਆ। ਲੇਕਿਨ ਉਹਦੀ ਜਿਹੜੀ ਸਥਿਤੀ ਆ, ਉਹ ਵੀ ਸਪਸ਼ਟ ਹੋ ਚੁੱਕੀ ਆ, ਕਿਉਂਕਿ ਕਰਨਾਲ ਪੁਲਿਸ ਦੇ ਐਸਪੀ ਗੰਗਾ ਰਾਮ ਪੂਨੀਆ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਜਦੋਂ ਪਟਿਆਲਾ ਪੁਲਿਸ ਨੇ ਰੇਡ ਮਾਰੀ ਗਈ ਹੈ ਤੇ ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ। ਫਿਰ ਜਦੋਂ ਭੱਜ ਗਏ ਹੈਗੇ ਨੇ ਤੇ ਫਿਰ ਜਾ ਕੇ ਉਹਨਾਂ ਨੂੰ ਜਿਹੜਾ ਵਾ ਦੱਸਿਆ ਗਿਆ। ਉਹਨਾਂ ਕਿਹਾ ਕਿ ਰੇਡ ਜਦੋਂ ਮਾਰੀ ਗਈ ਆ, ਉਸ ਤੋਂ ਬਾਅਦ ਹੀ ਉਹਨਾਂ ਨੂੰ ਦੱਸਿਆ ਗਿਆ। ਉਹਨਾਂ ਕਿਹਾ ਕਿ FIR ਜਿਹੜੀ ਆ, ਉਹ ਰਜਿਸਟਰਡ ਕਰ ਲਈ ਗਈ ਆ। MLA Harmeet Singh Pathanmajra, Gurnam Singh ਜੋ ਉਹਨਾਂ ਦੇ ਸਾਂਢੂ ਹੈ ਅਤੇ ਹੋਰਨਾਂ ਲੋਕਾਂ ਦੇ ਖਿਲਾਫ ਅੰਡਰ ਸੈਕਸ਼ਨ 121 ਤੇ 132, 221, ਜਿਹੜਾ ਮਤਲਬ ਆ ਕਿ ਪਬਲਿਕ ਸਰਵੈਂਟ ਨੂੰ ਉਹਦੀ ਡਿਊਟੀ ਰੋਕਣ ਤੇ ਮੁਕੱਦਮਾ ਦਰਜ ਆ, 263 ਕਿ ਜਿਹੜਾ 263 ਧਾਰਾ ਤੇ 304 ਜਿਹੜੀ BNS ਕਿ ਉਹਨਾਂ ਕੋਲ ਜਿਹੜੀ ਆ ਫਾਈਲ ਖੋਹ ਕੇ ਭੱਜਿਆ ਹੈਗਾ, ਇਹਨਾਂ ਧਾਰਾਵਾਂ ਦੇ ਤਹਿਤ ਹੁਣ MLA Harmeet Singh Pathanmajra, ਉਹਦਾ ਸਾਂਢੂ ਗੁਰਨਾਮ ਸਿੰਘ ਤੇ ਹੋਰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਕਰਨਾਲ ਦੇ ਐਸਪੀ ਨੇ ਇਹ ਵੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿ ਬਾਕੀ ਜਿਹੜੀ ਕਾਰਵਾਈ ਆ, ਕਾਨੂੰਨ ਮੁਤਾਬਕ ਜਿਹੜੀ ਆ ਕੀਤੀ ਜਾਊਗੀ, ਲੇਕਿਨ ਫਿਲਹਾਲ ਉਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕਰ ਲਿਆ ਗਿਆ। ਇਸ ਤੋਂ ਪਹਿਲਾਂ ਜਿਹੜਾ ਵਾ ਪੰਜਾਬ ਪੁਲਿਸ ਨੇ, ਖਾਸ ਕਰਕੇ ਪਟਿਆਲਾ ਪੁਲਿਸ ਦੇ ਸੀਆਈਏ ਵਿਭਾਗ ਦੇ ਮੁਖੀ ਨੇ ਇਹ ਲਾਇਆ ਸੀ ਕਿ ਉਹ ਜਦੋਂ ਫੜਨ ਵਾਸਤੇ ਗਏ ਨੇ, ਉੱਥੇ ਰੋੜੇ ਚਲਾਏ ਗਏ ਨੇ, ਗੋਲੀ ਚਲਾਈ ਗਈ ਹੈ, ਜਿਹਦੇ ਚੱਲਦਿਆਂ ਉਹ ਫਰਾਰ ਹੋ ਗਏ ਤੇ ਇਸ ਦਰਮਿਆਨ ਉਹਨਾਂ ਦੀ ਜਿਹੜੀ ਕੱਲ੍ਹ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਇੱਕ ਸਿਪਾਹੀ ਵੀ ਜ਼ਖਮੀ ਹੋਇਆ। ਲੇਕਿਨ ਇਹ ਜਿਹੜੀ ਪੁਲਿਸ ਦੀ ਜਿਹੜੀ ਕਹਾਣੀ ਜਾਂ ਪੁਲਿਸ ਨੇ ਜਿਹੜਾ ਵਰਤਾਂਤ ਦੱਸਿਆ ਜਾਂ ਸਾਰੀ ਜਿਹੜੀ ਹੱਡਬੀਤੀ ਦੱਸਣ ਦੀ ਕੋਸ਼ਿਸ਼ ਕੀਤੀ ਹਰਿਆਣਾ ਪੁਲਿਸ ਨੂੰ, ਖਾਸ ਕਰਕੇ ਕਰਨਾਲ ਪੁਲਿਸ ਨੂੰ, ਫਿਲਹਾਲ ਉਹ ਵਾਲੀਆਂ ਧਾਰਾਵਾਂ ਦੇ ਤਹਿਤ ਜਿਹੜਾ ਵਾ ਮੁਕੱਦਮਾ ਦਰਜ ਨਹੀਂ ਹੋਇਆ। ਸਿਰਫ ਇਹ ਮੁਕੱਦਮਾ ਦਰਜ ਹੈ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ, ਉਹਨਾਂ ਨਾਲ ਧੱਕਾ ਮੁੱਕੀ ਕੀਤੀ ਹੈਗੀ ਆ ਤੇ ਉਹਨਾਂ ਦੇ ਹੱਥ ਜਿਹੜੀ ਫਾਈਲ ਸੀ ਉਹ ਖੋਹ ਕੇ ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਨੇ ਫਰਾਰ ਹੋ ਗਏ ਨੇ। ਉਧਰ ਪੰਜਾਬ ਪੁਲਿਸ ਨੇ ਹੁਣ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਵੀ ਤੈਨਾਤ ਕਰ ਦਿੱਤਾ ਤਾਂ ਜੋ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਜਾ ਸਕੇ। ਪਠਾਨ ਮਾਜਰਾ ਦੀ ਪੈੜ ਨੱਪਣ ਵਾਸਤੇ ਐਂਟੀ ਗੈਂਗਸਟਰ ਟਾਸਕ ਫੋਰਸ ਤੈਨਾਤ ਕਰ ਦਿੱਤੀ ਗਈ। ਹੁਣ ਉਹ ਚੱਪੇ ਚੱਪੇ ਤੇ ਹਰਿਆਣਾ ਜਾ ਕੇ ਜਿਹੜੇ ਨੇ ਉਹਦੀ ਤਲਾਸ਼ੀ ਕੀਤੀ ਜਾ ਰਹੀ ਹੈ। ਖਬਰ ਸਾਹਮਣੇ ਆਈ ਹੈ ਕਿ ਪੰਜਾਬ ਸਰਕਾਰ ਵੱਲੋਂ ਆਪਣੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜੇ ਪਿਛਲੇ 3.75 ਸਾਲ ਤੋਂ ਪਾਵਰਫੁਲ MLA ਦੇ ਤੌਰ ਤੇ ਜਿਹੜਾ ਜਾਣੇ ਜਾਂਦੇ ਸੀ, ਵਿਚਰਦੇ ਸੀ, ਉਹਨਾਂ ਦਾ ਹੁਣ ਪਤਾ ਲਗਾਉਣ ਲਈ ਹਰ ਸੰਭਵ ਯਤਨ ਸਰਕਾਰ ਕਰ ਰਹੀ ਹੈ। ਇਸੇ ਕੜੀ ਵਿੱਚ ਪੰਜਾਬ ਸਰਕਾਰ ਨੇ ਸਨੌਰ ਤੋਂ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਗ੍ਰਿਫਤਾਰ ਕਰਨ ਲਈ ਪੰਜਾਬ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਵੀ ਤੈਨਾਤ ਕਰ ਦਿੱਤਾ ਗਿਆ। ਇਹ ਘਟਨਾਕ੍ਰਮ ਮੰਗਲਵਾਰ ਨੂੰ ਕਰਨਾਲ ਦੇ ਡਾਬਰੀ ਪਿੰਡ ਵਿੱਚ ਹੋਏ ਵੱਡੇ ਡਰਾਮੇ ਤੋਂ ਕਰੀਬ 24 ਘੰਟੇ ਬਾਅਦ ਸਾਹਮਣੇ ਆਈ ਹੈ। ਸਨੌਰ ਤੋਂ aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਖਿਲਾਫ ਸੋਮਵਾਰ ਨੂੰ ਹੀ ਜੀਰਕਪੁਰ ਦੀ ਇੱਕ 45 ਸਾਲਾ ਔਰਤ ਦੀ ਸ਼ਿਕਾਇਤ ਤੋਂ ਬਾਅਦ ਪਟਿਆਲਾ ਸਿਟੀ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਜਬਰ ਜਨਾਹ ਦਾ ਕੇਸ ਦਰਜ ਕੀਤਾ ਗਿਆ ਸੀ। ਹੁਣ ਪੰਜਾਬ ਪੁਲਿਸ ਪਠਾਨ ਮਾਜਰਾ ਨੂੰ ਗ੍ਰਿਫਤਾਰ ਕਰਨ ਲਈ ਕਰਨਾਲ ਦੇ ਪਿੰਡ ਡਾਬਰੀ ਪਹੁੰਚੀ ਹੈਗੀ, ਪਰ ਉੱਥੇ ਵਿਧਾਇਕ ਦੇ ਸਮਰਥਕਾਂ ਵੱਲੋਂ ਕੀਤੀ ਧੱਕਾ ਮੁੱਕੀ ਕਰਕੇ ਪਠਾਨ ਮਾਜਰਾ ਉੱਥੋਂ ਸਫੇਦ ਰੰਗ ਦੀ ਇੱਕ SUV ਵਿੱਚ ਭੱਜਣ ਵਿੱਚ ਸਫਲ ਦੱਸਿਆ ਗਿਆ ਹੈ। ਪੁਲਿਸ ਮੁਲਾਜ਼ਮਾਂ ਦੀ ਇੱਕ ਟੀਮ, ਜਿਸ ਨੂੰ ਵਿਸ਼ੇਸ਼ ਸਿਖਲਾਈ ਦਿੱਤੀ ਗਈ ਅਤੇ ਇਹਨਾਂ ਨੇ ਪਿਛਲੇ ਸਮੇਂ ਵਿੱਚ ਪੰਜਾਬ ਤੇ ਬਾਹਰ ਕਈ ਏ ਸ਼੍ਰੇਣੀ ਦੇ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਹੁਣ ਬਲਾਤਕਾਰ ਦੇ ਦੋਸ਼ੀ ਲਾਪਤਾ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਲੱਭਣ ਅਤੇ ਪਤਾ ਲਗਾਉਣ ਵਾਸਤੇ ਤੈਨਾਤ ਕੀਤਾ ਗਿਆ। ਇਸ ਟੀਮ ਦੀ ਹੁਣ ਅਗਵਾਈ DSP Vikramjit Singh Brar ਕਰ ਰਹੇ ਨੇ ਤੇ ਟੀਮ ਨੇ ਹਰਿਆਣਾ ਵਿੱਚ ਹੁਣ ਡੇਰਾ ਲਾ ਲਿਆ। ਬਰਾੜ ਉਹਨਾਂ ਕਰਮਚਾਰੀਆਂ ਵਿੱਚੋਂ ਨੇ ਜਿਨ੍ਹਾਂ ਵਿੱਚੋਂ ਪਿਛਲੇ ਸਾਲ ਹੀ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਦੋ ਕਾਤਲਾਂ ਨੂੰ ਖਤਮ ਕਰਨ ਵਿੱਚ ਮਿਸਾਲੀ ਹਿੰਮਤ ਲਈ ਰਾਸ਼ਟਰਪਤੀ ਦੇ ਬਹਾਦਰੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੇ ਕਾਫੀ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਕਈ ਉਹਨਾਂ ਦੇ ਵੱਲੋਂ ਕੀਤੇ ਗਏ ਮੁਕਾਬਲੇ ਦੇ ਵਿੱਚ ਮਾਰੇ ਵੀ ਗਏ ਨੇ। ਹੁਣ ਇਸ ਦਰਮਿਆਨ ਹੁਣ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਹੈਗਾ ਕਿ ਪਠਾਨ ਮਾਜਰਾ ਦਾ ਪਤਾ ਲਗਾਉਣ ਲਈ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਤੈਨਾਤ ਕਰਕੇ ਰਾਜ ਸਰਕਾਰ ਨੇ ਇੱਕ ਸਖਤ ਫੈਸਲਾ ਲਿਆ, ਇਹ ਕਹਿੰਦੇ ਹੋਏ ਕਿ ਉਹ ਘਟਨਾਵਾਂ ਨੂੰ ਗੰਭੀਰਤਾ ਨਾਲ ਲੈ ਰਹੇ ਨੇ ਤੇ ਵਿਧਾਇਕ ਨੂੰ ਗ੍ਰਿਫਤਾਰ ਕਰਨ ਲਈ ਕੋਈ ਵੀ ਕਸਰ ਨਹੀਂ ਛੱਡੀ ਜਾਵੇਗੀ। ਉਧਰ ਪਠਾਨ ਮਾਜਰਾ ਨੂੰ ਪੁਲਿਸ ਨੇ ਕਿਹਾ ਕਿ ਗ੍ਰਿਫਤਾਰ ਕਰਨਾ ਚਾਹੁੰਦੇ। ਪੁਲਿਸ ਨੇ ਦਾਅਵਾ ਕੀਤਾ ਕਿ ਪਠਾਨ ਮਾਜਰਾ ਦੇ ਸਮਰਥਕ ਤੇ ਪਿੰਡ ਵਾਸੀਆਂ ਨੇ ਕਥਿਤ ਤੌਰ ਤੇ ਗੋਲੀਆਂ ਚਲਾਈਆਂ ਤੇ ਪੱਥਰ ਮਾਰੇ, ਜਿਸ ਨਾਲ ਵਿਧਾਇਕ ਬਚ ਨਿਕਲਿਆ। ਪਠਾਨ ਮਾਜਰਾ ਵਿਰੁੱਧ ਇਹ ਕਾਰਵਾਈ ਉਸ ਸਮੇਂ ਹੋਈ ਜਦੋਂ ਆਪਣੀ ਹੀ ਪਾਰਟੀ ਦੀ ਸਰਕਾਰ ਦੀ ਹੜ੍ਹ ਪ੍ਰਬੰਧਾਂ ਨੂੰ ਲੈ ਕੇ ਜਨਤਕ ਤੌਰ ਤੇ ਉਹਨਾਂ ਨੇ ਨੁਕਤਾਚੀਨੀ ਕੀਤੀ ਸੀ। ਵਿਧਾਇਕ ਨੇ ਦਿੱਲੀ ਦੀ ਇੱਕ ਲੌਬੀ ਉੱਤੇ ਪੰਜਾਬ ਦੇ ਅੰਦਰੂਨੀ ਮਾਮਲਿਆਂ ਵਿੱਚ ਵੀ ਦਖਲ ਦੇਣ ਦਾ ਦੋਸ਼ ਲਗਾਇਆ। ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਪਠਾਨ ਮਾਜਰਾ ਆਪਣੇ ਗੁਰਨਾਮ ਸਿੰਘ ਉਰਫ ਲਾਡੀ, ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੈ, ਦੇ ਘਰ ਵਿੱਚ ਮੌਜੂਦ ਸੀ। ਪਟਿਆਲਾ ਪੁਲਿਸ ਦੀ ਇੱਕ ਟੀਮ, ਜਿਸ ਵਿੱਚ ਇੱਕ ਐਸਪੀ ਰੈਂਕ ਦੇ ਅਧਿਕਾਰੀ, 2 ਐਸਐਚਓ ਅਤੇ ਇੱਕ ਸੀਆਈਏ ਇੰਚਾਰਜ ਵੀ ਸ਼ਾਮਲ ਸਮੇਤ ਕਾਫੀ ਟੀਮ ਪੁੱਜੀ ਸੀ। ਸਵੇਰੇ 4:45 ਵਜੇ ਉੱਥੇ ਪੁੱਜੀ ਸੀ ਤਾਂ ਵਿਧਾਇਕ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਇਹ ਵੀ ਦੋਸ਼ ਲੱਗੇ ਨੇ ਕਿ ਪੁਲਿਸ ਪਾਰਟੀ ਨੇ ਉੱਥੇ ਚਾਹ ਪਾਣੀ, ਲੰਗਰ ਪ੍ਰਸ਼ਾਦਾ ਵੀ, ਬ੍ਰੇਕਫਾਸਟ ਵੀ ਕੀਤਾ ਤੇ ਉਸ ਤੋਂ ਬਾਅਦ ਪਿੰਡ ਦੇ ਲੋਕ ਤੇ ਰਿਸ਼ਤੇਦਾਰ ਇਕੱਠੇ ਹੋ ਗਏ, ਜਿਹਦੇ ਚੱਲਦਿਆਂ ਪਟਿਆਲਾ ਪੁਲਿਸ ਨੇ ਇਲਜ਼ਾਮ ਲਗਾਏ ਕਿ ਗੋਲੀ ਚੱਲੀ, ਪੱਥਰਬਾਜ਼ੀ ਹੋਈ, ਜਿਸ ਕਰਕੇ ਝੜਪ ਵਿੱਚ ਐਮਐਲਏ ਭੱਜਣ ਵਿੱਚ ਕਾਮਯਾਬ ਹੋ ਗਿਆ। ਪੁਲਿਸ ਨੇ 3 ਹਥਿਆਰ ਅਤੇ ਇੱਕ ਐਸਯੂਵੀ ਕਾਰ ਵੀ ਬਰਾਮਦ ਕੀਤੀ ਸੀ। ਹਾਲਾਂਕਿ ਲਾਡੀ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਕਿਸੇ ਵੀ ਤਰ੍ਹਾਂ ਦੀ ਗੋਲਾਬਾਰੀ ਅਤੇ ਪੱਥਰਬਾਜ਼ੀ ਤੋਂ ਇਨਕਾਰ ਕੀਤਾ। ਉਹਨਾਂ ਕਿਹਾ ਕਿ ਪੁਲਿਸ ਮੁਲਾਜ਼ਮ ਸਵੇਰੇ 8 ਵਜੇ ਤੱਕ ਘਰ ਵਿੱਚ ਹੀ ਰਹੇ ਨੇ, ਨਾਸ਼ਤਾ ਕੀਤਾ ਤੇ ਪਠਾਨ ਮਾਜਰਾ ਦੇ ਨਾਲ ਗੱਲਬਾਤ ਵੀ ਕੀਤੀ। ਲੇਕਿਨ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਪੁਲਿਸ ਮੁਲਾਜ਼ਮਾਂ ਹੱਥੋਂ ਫਾਈਲ ਖੋਹਣੀ, ਉਹਨਾਂ ਨਾਲ ਧੱਕਾ ਮੁੱਕੀ ਕਰਨਾ ਦੇ ਤਹਿਤ ਜਿਹੜਾ ਵਾ ਉਹ ਕੇਸ ਰਜਿਸਟਰਡ ਸਿਟੀ ਕਰਨਾਲ ਦੇ ਵਿੱਚ ਕੀਤਾ ਗਿਆ। ਹਾਲਾਂਕਿ ਜਿਹੜੇ ਪੰਜਾਬ ਪੁਲਿਸ ਨੇ ਦੋਸ਼ ਲਾਏ ਸੀ ਜਾਂ ਦਾਅਵੇ ਕੀਤੇ ਸੀ ਕਿ ਪੱਥਰ ਚਲਾਏ ਗਏ ਨੇ, ਗੋਲੀ ਚਲਾਈ ਗਈ ਆ, ਉਹਨਾਂ ਜਿਹੜਾ ਜੁਰਮ ਕੀਤਾ ਗਾ ਉਹਨਾਂ ਜੁਰਮਾਂ ਦੇ ਤਹਿਤ ਹਾਲੇ ਜਿਹੜਾ ਵਾ ਕਰਨਾਲ ਪੁਲਿਸ ਨੇ ਮੁਕੱਦਮਾ ਨਹੀਂ ਦਰਜ ਕੀਤਾ। ਜਾਣਕਾਰ ਤੇ ਵੀ ਦੱਸਦੇ ਨੇ ਕਿ ਸ਼ਾਮ ਤੱਕ ਜਿਹੜੇ ਨੇ ਇੱਕ ਐਸਐਚਓ ਤੇ ਇੱਕ ਐਸਪੀ ਰੈਂਕ ਦੇ ਜਿਹੜੇ ਅਧਿਕਾਰੀ ਨੇ ਉਹ ਕਰਨਾਲ ਬੈਠੇ ਰਹੇ ਤੇ ਦੇਰ ਸ਼ਾਮ ਜਿਹੜਾ ਵਾ ਮੁਕੱਦਮਾ ਦਰਜ ਹੋਇਆ। ਹੁਣ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮ ਲੱਗੀ ਹੋਈ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਗ੍ਰਿਫਤਾਰ ਕੀਤਾ ਗਿਆ। ਸਵਾਲ ਹੈ ਕਿ ਜਦੋਂ 8 ਵਜੇ ਤੱਕ ਪੁਲਿਸ ਹਰਮੀਤ ਸਿੰਘ ਪਠਾਨ ਮਾਜਰਾ ਦੇ ਘਰ ਬੈਠੀ ਰਹੀ ਹੈ, ਨਾਸ਼ਤਾ ਕਰਦੀ, ਉਸ ਵੇਲੇ ਹਿਰਾਸਤ ਵਿੱਚ ਲੈ ਲਿਆ ਤੇ ਫਿਰ ਪੁਲਿਸ ਦੀ ਲਾਪਰਵਾਹੀ ਜਿਹੜੀ ਆ ਉਹ ਕਾਫੀ ਜਿਹੜੀ ਆ ਭਾਰੀ ਪੈ ਗਈ ਆ। ਹੁਣ ਪੁਲਿਸ ਜਿਹੜੀ ਆ ਤਰਲੋ ਮੱਛੀ ਹੋਈ ਬੈਠੀ ਆ ਸਰਕਾਰ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਇਲਾਕੇ ਦੇ ਸਾਰੇ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਉਹ ਦੇਖੇ ਜਾ ਰਹੇ ਹੈਗੇ ਨੇ। ਉਧਰ ਉੱਥੋਂ ਦੇ ਪਿੰਡ ਦੇ ਸਰਪੰਚ, ਜਿਹੜੇ ਮੌਜੂਦਾ ਸਰਪੰਚ ਆ, ਉਹਨਾਂ ਵੀ ਕਿਹਾ ਕਿ ਪਟਿਆਲਾ ਪੁਲਿਸ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਆਈ ਹੋਈ ਆ। ਪਿੰਡਾਂ ਦੇ ਵਿੱਚ ਜਿਹੜੇ ਨੇੜੇ ਤੇੜੇ ਘਰਾਂ ਦੇ ਬਾਹਰ ਸੀਸੀਟੀਵੀ ਕੈਮਰੇ ਲੱਗੇ ਉਹ ਵੀ ਖੰਗਾਲੇ ਜਾ ਰਹੇ। ਲੇਕਿਨ ਫਿਲਹਾਲ ਖਬਰ ਹੁਣ ਤੱਕ ਸਾਹਮਣੇ ਆਈ ਹੈ ਕਿ ਮੁਕੱਦਮਾ ਜ਼ਰੂਰ ਦਰਜ ਹੋ ਗਿਆ, ਲੇਕਿਨ ਹਰਮੀਤ ਸਿੰਘ ਪਠਾਨ ਮਾਜਰਾ ਪੁਲਿਸ ਦੇ ਕਾਬੂ ਨਹੀਂ ਆਇਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।